ਕਰੋ ਜੀ ਇੱਕ ਗੁਰੂ ਰੰਧਾਵਾ ਕਹਿੰਦਾ ਓਕੇ ਰਿਪੋਰਟਾਂ। ਲੁੱਕ ਚੇਂਜ ਹੋ ਗਈ, ਨਹੀਂ ਮਸਟੈਂਗ ਦਾ ਪਤਾ ਨਹੀਂ ਲੱਗ ਰਿਹਾ ਵੀ ਮਸਟੈਂਗ ਆ ਯਾਰ। ਪਰ ਦੇਖਣ ਬੜੇ ਆਏ ਹੋਏ ਆ, ਦੇਖੋ ਇੱਧਰ ਵਿਊ ਚੈੱਕ ਕਰੋ।
ਕਰੀਏ ਭਾਈ ਸਭ ਆ ਜਾਓ ਬਾਹਰ, ਬਾਕੀ ਕੇ ਭਾਈ ਬਾਹਰ ਆ ਜਾਓ, ਆਪਣਾ ਆਕਾਸ਼ ਬਾਹਰ ਆ ਜਾਓ।
ਉਹ ਵੀਰੇ ਥੱਲੇ ਕਿਉਂ ਵੜੀ ਜਾਂਦਾ ਤੇ?
ਜ਼ੋਰ ਲਗਾ ਕੇ।
ਲੈ ਵੀ ਮਿੱਤਰੋ, ਸ਼ੂਟ ਹੋ ਗਿਆ ਸਟਾਰਟ। ਬਲੌਗ ਆ ਜਿਹੜਾ ਬੜੀ ਮੁਸ਼ਕਲ ਨਾਲ ਬਣਾਇਆ, ਬਲੌਗ ਬਣਾਉਣ ਨਹੀਂ ਦਿੰਦੇ ਸੀ ਵੀਡੀਓ। ਤੇ ਚੈੱਕ ਕਰੋ, ਮੂਹਰੇ ਭੰਗੜਾ ਪਈ ਜਾਂਦਾ ਤੇ ਬੈਕਗ੍ਰਾਉਂਡ 'ਚ ਸਟੰਟ ਹੋਈ ਜਾਂਦੇ ਨੇ। ਗੁਰੂ ਰੰਧਾਵਾ ਪਹੁੰਚ ਗਿਆ, ਕਰੋ ਚੈੱਕ। ਫਿਲਮ ਦਾ Song ਆ। ਚੰਡੀਗੜ੍ਹ ਆਪਾਂ ਸ਼ੂਟ ਤੇ ਗਏ ਸੀ। ਪਹਿਲੇ ਬਲੌਗ 'ਚ ਤੁਸੀਂ ਦੇਖਿਆ ਆਪਾਂ ਮਸਟੈਂਗ ਬਲੈਕ ਕੀਤੀ ਸੀ, ਤੇ ਨਾਲੇ ਤਾਂ ਹੁਣ ਆਪਾਂ ਕਰਾਂਗੇ ਮਸਟੈਂਗ ਨੂੰ ਓਰੀਜਨਲ। ਬਲੌਗ ਆ ਜਿਹੜਾ ਪੂਰਾ ਦੇਖਿਓ, ਬਹੁਤ ਔਖ ਨਾਲ ਬਣਾਇਆ ਬਲੌਗ, ਬਣਾਉਣ ਨਹੀਂ ਦਿੰਦੇ ਸੀ ਬਲੌਗ, ਲੁਕੋ ਛੁਪਾ ਕੇ ਬਣਾਇਆ। ਲੈ ਮਿੱਤਰੋ, ਚੱਲੀ ਜਾਂਦਾ ਸ਼ੂਟ, ਉਧਰ ਦੇਖੋ ਬਣੀ ਗੱਲਬਾਤ ਰੰਧਾਵੇ ਦੀ, ਤੇ ਉਧਰ ਸ਼ੂਟ ਉਹ ਗੱਗੀ ਖੜਿਆ, ਚੱਲ ਰਿਹਾ ਕੰਮ। ਲੈ ਵੀ ਮਿੱਤਰੋ, ਟਰੈਕਟਰ ਆਪਾਂ ਇੱਕ ਥਾਂ ਤੇ ਖੜਾ ਤੇ ਤੇ ਇਧਰੋਂ ਸ਼ੂਟ ਸ਼ਾਟ ਵਗੈਰਾ ਚੱਲੀ ਜਾਂਦਾ ਸਿਸਟਮ। ਓਕੇ ਯਾਰ, ਰਿਪੋਰਟਾਂ ਕਰੋ ਜੀ ਇੱਕ ਗੁਰੂ ਰੰਧਾਵਾ ਕਹਿੰਦਾ ਓਕੇ ਰਿਪੋਰਟਾਂ। ਲੁੱਕ ਚੇਂਜ ਹੋ ਗਈ, ਨਹੀਂ ਮਸਟੈਂਗ ਦਾ ਪਤਾ ਨਹੀਂ ਲੱਗ ਰਿਹਾ ਵੀ ਮਸਟੈਂਗ ਆ ਯਾਰ। ਪਰ ਦੇਖਣ ਬੜੇ ਆਏ ਹੋਏ ਆ, ਦੇਖੋ ਇੱਧਰ ਵਿਊ ਚੈੱਕ ਕਰੋ। ਲੈ ਵੀ ਮਿੱਤਰੋ, ਸ਼ੂਟ ਹੋ ਗਿਆ ਆਪਣਾ ਕੰਪਲੀਟ ਸਟੰਟ ਵਾਲਾ। ਹੁਣ ਇਹਦੀ ਟੇਪ ਲਾ ਕੇ ਕੋਈ ਹੋਰ। ਉਹ ਵੀਰੇ ਥੱਲੇ ਕਿਉਂ ਵੜੀ ਜਾਂਦਾ ਤੇ? ਤੂੰ ਇੱਥੇ ਰਹਿ ਜਾ ਲਵੇ ਉਹਦੇ। ਤੇ ਸ਼ੂਟ ਹੋ ਗਿਆ ਕੰਪਲੀਟ, ਤੇ ਹੁਣ ਇਹਦੀ ਟੇਪ ਲਾ ਕੇ ਕੋਈ ਹੋਰ ਟੇਕ ਨੇ। ਹੁਣ ਚੱਲੇ ਆਪਾਂ ਹਵੇਲੀ 'ਚ ਉੱਥੇ, ਤੇ ਉੱਧਰ ਵੀ ਖੜਿਆ ਗਿਆ, ਇੱਧਰ ਵੀ ਆਪਾਂ ਥੱਲੇ ਲਾ ਲਈਏ। ਓਏ ਇੱਧਰੋਂ ਹੁਣ ਚੱਲੇ ਆਪਾਂ ਉਹ ਤੇ ਹਵੇਲੀ 'ਚ, ਹਵੇਲੀ ਚੱਲੀਏ ਵੀਰ। ਤੇ ਚੱਲੇ ਹੁਣ ਆਪਾਂ ਹਵੇਲੀ ਉਧਰ, ਉਹ ਉਧਰ ਹਜੇ ਲਾਈ ਜਾਂਦੇ ਆ, ਸਟੰਟ ਸਟੰਟ ਕਰੀ ਜਾਂਦੇ ਆ, ਆਪਾਂ ਚੱਲੇ। ਬਾਬੇ ਸਰਾ ਲਾ ਦਾ ਬਾਬੇ।
ਸਾਰੇ ਕਹਿੰਦੇ ਕਹਿੰਦੇ ਸਰਾ ਲਾ।
The Bluetooth device is ready to pair.
ਲੈ ਵੀ ਮਿੱਤਰੋ, ਵਾਪਸ ਆ ਗਏ ਤੇ ਜਿੱਥੇ ਟੇਪ ਲਾਈ ਸੀ ਉੱਥੇ ਹੀ ਪਹੁੰਚ ਗਏ। ਆਹ ਤਾਂ ਲੈ ਕੱਢਤਾ ਰੈੱਡ ਰੈੱਡ। ਪਹਿਲਾਂ ਇੰਨਾ ਟਾਈਮ ਲਾ ਕੇ ਤੇ ਲਾਉਣ ਤੇ ਹੁਣ ਅਸੀਂ ਪੱਟਣ ਲੱਗਿਆ ਨੂੰ। ਲੈ ਫੜ ਜੀ ਵੀ ਤਾਰੀ ਇਹਨੂੰ ਬੋਝ ਕੇ ਲਾਉਣੇ ਪੈਣੇ ਸਟਿੱਕਰਾਂ ਸਟਿੱਕਰਾਂ। ਬਾਈ ਧਿਆਨ ਨਾਲ ਹੀ ਲਾਈ, ਹੌਲੀ ਜਿਹੀ ਲਾਈ, ਕੋਈ ਦਿੱਕਤ ਨਹੀਂ ਆਪਾਂ ਨੂੰ। ਆਪਾਂ ਨੂੰ ਕਿਹੜਾ ਕੋਈ ਚੱਕਰ ਆ ਕਿਤੇ ਉਹੀ ਅੱਲੇ ਬਾਹ ਚੱਕਦੇ ਆ, ਅੱਲੇ ਬਾਹ ਨਾ ਚੱਕਦੀ ਸਿਸਟਮ, ਬਸ ਇੰਨਾ ਦੇਖ ਲਈ
ਇਹਨੇ ਚਾਰ ਦੇਣੀ ਆਪੇ ਯਾਰ।
ਬਾਬਾ ਸਟਿੱਕਰ ਨਾ ਪੱਟ ਗਿਆ ਕਰ, ਠੀਕ ਆ।
ਜ਼ੋਰ ਲਗਾ ਕੇ।
ਉਹ ਸਾਲੀ ਉਹੀ ਪੱਟ ਜਾਂਦੀ ਹੁੰਦੀ, ਹੁਣ ਪੱਟਣਾ ਆ ਪੱਟਰ ਨਹੀਂ ਰਹੀ, ਉਹੀ ਉਹੀ ਉਤਰੀ ਜਾਂਦੀਆਂ ਹੁੰਦੀਆਂ ਨੇ ਇਹ।
ਚੱਕ ਬਈ, ਕੱਢਤੀ ਮੁਸਟੈਂਗ ਆ ਹੁਣੀ ਫੇਰ।
ਆ ਜੇ ਕੱਲ ਤੱਕ ਰਹਿ ਜਾਂਦੀ, ਮੈਂ ਕਹਿੰਦਾ ਔਖੀ ਉਤਰਦੀ ਹੈ।
ਹੋਰ ਪਈ ਹੈ ਟੇਪ, ਨਵੀਂ ਟੇਪ ਪਈ ਹੈ।
ਚਿੱਪ ਅੱਜ ਦਾ ਪਾਣੀ ਦੇ ਕਰਕੇ ਔਖਾ ਹੋਆ।
ਹੈ ਤਾਜਾ ਯਾਰ, ਉਹ ਕੋਈ ਬੈਟਰੀ ਵਾਲੇ ਤੋਂ ਮਾਰਦੇ ਹੁੰਦੀ। ਹੁਣ ਸਾਰਾ ਸੈਟਅਪ ਲੰਮਾ ਚੌੜਾ ਹੋ ਜਾਊਗਾ ਆਪਣਾ ਯਾਰ। ਕਿੱਧਰ ਸਾਰਾ ਕੁਝ ਖਰਾਬ ਨਾ ਹੋਊਗਾ, ਸਮਝਿਆ ਪਿਆ ਸਾਰਾ ਰੌਲਾ ਇਹ ਆ।
ਨਹੀਂ, ਰੋਜ਼ ਉਹ ਤਾਂ ਆਪਾਂ ਨੂੰ ਟੋਟੇ ਹੀ ਚਾਹੀਦਾ ਅੰਮਾ ਦੇ, ਇੱਕ ਟੋਟਾ ਉਹ ਕਰਕੇ ਬੱਚੇ ਅਸੀਂ ਮਾਰ ਦੂਗੇ, ਗਰਮ ਦਾ ਆਪੇ ਹੋ ਜਾਣਾ ਉਹਨੇ।
ਠੀਕ ਜੱਸ ਯਾਰ, ਕਟਰ ਦਿਓ ਮੈਨੂੰ ਇੱਕ ਮੇਰਾ ਵਾਲਾ।
ਚਿੜੀ ਜੀ ਨਹੀਂ।
ਨਾ ਨਾ, ਛੇੜ ਨਹੀਂ,
ਕਟਰ ਦੀ ਜ਼ਰੂਰਤ ਹੈ ਤੇ ਜ਼ਰੂਰਤ ਨਹੀਂ ਉਹ ਤੋਂ।
ਛੇੜ ਨਹੀਂ।
ਕਹਿੰਦੇ ਬਲੈਕ ਤੋਂ ਮਸਟੈਂਗ ਓਰੀਜਨਲ ਕਰਤੀ। ਬਣ ਗਈ ਗੱਲ ਬਾਤ।
ਹੂੰ, ਹੁਣ ਸਹੀ ਲੱਗਦਾ।
ਚਾਦਰੀ ਚਾਦਰੀ ਲਾਈਏ।
ਛਾਤਰੀ ਲਾਣੀ ਆ ਹਲੇ, ਉਹ ਪਈ ਆ ਛਾਤਰੀ ਵੀ।
ਆਏ ਚਕਾ ਯਾਰ।
ਹੈ ਚੱਲ ਕੀ ਆਉਂਦਾ, ਕਹਿੰਦੇ ਤੇ ਵਾਲਾ ਆਉਂਦਾ। ਸ਼ੂਟ ਦੋ ਘੰਟੇ ਚੱਲਿਆ, ਅੱਠ ਨੌ ਘੰਟੇ ਤਿਆਰੀ ਹੋਈ ਆ ਤੇ ਹੁਣ ਫੇਰ ਉਹੀ ਹੈ। ਓਏ ਬਣਾਉਣ ਚ ਟਾਈਮ ਲੱਗਦਾ, ਸਿਆਣੇ ਸਹੀ ਕਹਿੰਦੇ। ਬਣਾਉਣ ਨਹੀਂ ਲੱਗਦਾ ਆਪਾਂ ਪਰ ਬਣਾਉਣ ਨੂੰ ਸੌਖਾ ਲੱਗ ਰਿਹਾ ਹੁਣ, ਪਰ ਉਹ ਵੀ ਬਣਾ ਰਹੀ, ਇਹ ਵੀ ਬਣਾ ਰਹੀ। ਨਹੀਂ ਹਾਂ ਚੱਕ ਫੜ ਕੇ ਰੱਖੋ। ਤੇ ਆ ਜਾ ਅਮਰ। ਨਕਲਾ ਹੀ ਹੈ ਜਾਣਾ ਜਾਣਾ ਹੀ ਥੱਲੇ ਬਹਿ ਜਾਂਦਾ ਯਾਰ ਤੂੰ।
Device is ready to pair.
ਲੈ ਵੀ ਮਿੱਤਰੋ, ਸ਼ੂਟ ਹੋ ਗਿਆ ਡਨ। ਅਮਰ ਤਾਂ ਕਹਿੰਦਾ ਮੈਂ ਚਲਾਉਣਾ, ਹੁਣ ਅਸੀਂ ਚੱਲੇ। ਅਮਰ ਤਾਂ ਕਹਿੰਦਾ ਟਰੈਕਟਰ ਲੈ ਕੇ ਮੈਂ ਚੱਲਿਆ, ਆਪਾਂ ਲੈ ਕੇ ਗੱਡੀ ਚੱਲੇ। ਇੱਧਰ ਗੱਗੀ ਹੋਰੀ ਖੜੇ ਨੇ। ਚੱਲ ਠੀਕ ਆ ਗੱਗੀ ਵੀਰੇ, ਓਕੇ ਵੀਰੇ, ਓਕੇ ਵੀਰੇ, ਓਕੇ ਬਈ, ਮਿਲਦੇ ਆ ਅਗਲੇ ਸ਼ੂਟ ਤੇ ਫਿਰ ਹੈਂ।
ਓਕੇ ਹਾਂ ਹਾਂ ਮਿਲਦੇ
ਤੇ ਬਾਕੀ ਓਕੇ ਰਿਪੋਰਟ ਹੋ ਠੀਕ ਆ, ਐਨ ਵਧੀਆ, ਐਨ ਵਧੀਆ।
ਐਨ ਘੈਂਟ, ਤੂੰ ਦੱਸ ਸੈੱਟ।
ਚੱਲੇ ਹੁਣ ਤੇ ਇਹ ਵੇਟ ਕਰ ਰਹੇ ਨੇ ਕਿਸੇ ਦੀ, ਇਹ ਪਿੱਛੋਂ ਆਉਣਗੇ, ਅਸੀਂ ਚੱਲੇ ਹੁਣ ਆਪਣਾ ਡਨ। ਆਹ ਦੇਖ ਲਓ ਚੋਬਰਾਂ ਨੇ ਹਜੇ ਬਾਹਰ ਹੀ ਆਏ ਸੀ ਇਹ, ਪਾਵਰ ਬੈਂਕ ਇੰਨਾ ਜ਼ਰੂਰੀ ਯਾਦ ਆ ਗਈ। ਕਿੱਥੇ ਆ ਬਾਈ?
ਬਈ ਛੇਵੀਂ ਕੋਲ ਆ।
ਛੇ
ਉਹ ਆਂਦਾ, ਉਹ ਆਂਦਾ, ਦੇਖ ਲੈ। ਅਕਲ ਨਹੀਂ ਹਜੇ ਵੀ ਬਹਿਣ
ਆ ਦੇਖੀ
ਚੱਲ ਇੰਨਾ ਇੰਨਾ ਸ਼ੁਕਰ
ਚੋਦ ਐ ਕਰਦਾਗਾ।
ਹੈ।
ਇੰਨਾ ਸ਼ੁਕਰ ਟਰੈਕਟਰ ਵਿੱਚ ਗਿਰਿਆ ਨਾ।
ਉਹ ਤਾਂ ਵੀਰੇ ਭਲੇ ਮਾਨਸ ਬੰਦਾ ਸੀ ਆ, ਦੇ ਗਿਆ ਜਿਹੜਾ, ਠੀਕ ਆ।
ਜਿਹੜਾ ਦੇ ਗਿਆ ਚਾਚਾ ਬੱਟੀ ਪੋਚਤੀ ਦੀ।
ਨਹੀਂ ਫੱਟੀ ਪੋਸਤੇ ਦੀ ਚਾਰ ਹਜ਼ਾਰ ਦੀ ਪਾਵਰ ਬੈਂਕ ਬਾਕੀ ਦੋ ਹਜ਼ਾਰ ਦੀ ਡਾਟਾ ਕੇਬਲ ਤਾਂ ਛੇ ਹਜ਼ਾਰ ਤਾਂ ਹੀ ਲੱਗ ਗਿਆ ਦੀ।
ਇਹ ਤਾਂ ਇਹਦਾ ਮੁੰਡਾ ਵੀ ਮੈਨੂੰ ਮਿਲ ਗਿਆ ਵੈਸੇ ਹੀ ਕੁਦਰਤੀ, ਜਿਹਦੇ ਪਾ ਪਾਵਰ ਬੈਂਕ ਦਾ।
ਵਧੀਆ ਉਹਨੇ ਦੇਤੀ ਜੀ। ਨਹੀਂ ਅੱਜ ਕੱਲ੍ਹ ਅਗਲਾ ਕਹਿੰਦਾ ਇਹ ਕਿਹੜਾ ਬੋਲਦੀ ਆ।
ਨਹੀਂ ਕਾ ਆ ਤਾਂ ਸਾਡਾ ਬੋਕ ਆ ਜੀ, ਇਹਨੂੰ ਤਾਂ ਸੁਰਤੇ ਕਾਸੇ ਦੀ ਨਹੀਂ।
ਉਹ ਗਾਹਾਂ।
ਲੈ ਵੀ ਮਿੱਤਰੋ, ਪਹੁੰਚ ਗਏ ਬਾਈ ਦਵਿੰਦਰ ਕੋਲੇ। ਟਾਈਮ ਹੋ ਗਿਆ ਸਾਢੇ ਗਿਆਰਾਂ ਦਾ ਤੇ ਅੱਜ ਦਾ ਵਲੌਗ the and. ਕਿਆ ਮਰਦਾ ਓਕੇ ਰਿਪੋਰਟਾ ਬਾਰਾਂ ਵਜੇ ਆਤੇ ਅੱਜ ਵੀ।